ਕਹਿੰਦੇ ਨੇ ਕਿ ਇਨਸਾਨੀਅਤ ਹਲੇ ਜ਼ਿੰਦਾ ਤੇ ਇਸ ਦੀ ਤਾਜ਼ੀ ਮਿਸਾਲ ਜਲੰਧਰ ਦੇ ਨਕੋਦਰ ਰੋਡ ਸਥਿਤ ਲਾਇਲਪੁਰ ਖਾਲਸਾ ਸਕੂਲ ਦੇ ਕੋਲ ਦੇਖਣ ਨੂੰ ਮਿਲੀ, ਜਿੱਥੇ ਦੁਪਹਿਰ ਦੇ ਵੇਲੇ ਐਕਟਿਵਾ ਤੇ ਜਾ ਰਹੇ ਇੱਕ ਬਜ਼ੁਰਗ ਦੀ ਮਾਮੂਲੀ ਟੱਕਰ ਹੋ ਗਈ। ਇਸ ਦੌਰਾਨ ਐਕਟਿਵਾ ਦੇ ਅੱਗੇ ਲਮਕ ਰਿਹਾ ਉਹਨਾਂ ਦਾ ਲਿਫਾਫਾ, ਜਿਸ ਦੇ ਵਿੱਚ ਮੋਬਾਈਲ ਅਤੇ ਪਰਸ ਸੀਗਾ, ਉਹ ਡਿੱਗ ਗਿਆ। ਤੁਹਾਨੂੰ ਦੱਸ ਦੇ ਕਿ ਕੋਲ ਹੀ ਖੜੇ ਇੱਕ ਪੰਜਾਬੀ ਮੁੰਡੇ ਨੇ ਇਹ ਸਭ ਕੁਝ ਦੇਖ ਲਿਆ ਤੇ ਬਜ਼ੁਰਗ ਦੀ ਐਕਟਿਵਾ ਤੋਂ ਗਿਰੇ ਲਿਫਾਫੇ ਨੂੰ ਕੋਈ ਪ੍ਰਵਾਸੀ ਬੰਦਾ ਲੈ ਜਾਣ ਲੱਗਿਆ ਸੀ। ਤਦੇ ਪੰਜਾਬੀ ਯੁਵਕ ਸੰਦੀਪ ਸਿੰਘ ਉੱਥੇ ਆਇਆ ਅਤੇ ਪ੍ਰਵਾਸੀ ਯੁਵਕ ਤੋਂ ਮੋਬਾਈਲ ਅਤੇ ਪਰਸ ਜਿਹੜਾ ਉਸਨੇ ਲੈ ਲਿਆ। ਉਸ ਤੋਂ ਬਾਅਦ ਬਜ਼ੁਰਗ ਨੂੰ ਫੋਨ ਕੀਤਾ ਗਿਆ ਅਤੇ ਇਹ ਜਿਹੜਾ ਸਮਾਨ ਆ, ਇਹ ਬਜ਼ੁਰਗ ਨੂੰ ਉਹ ਸਹੀ ਸਲਾਮਤ ਵਾਪਸ ਕੀਤਾ ਗਿਆ।
ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਸੋਮਦਾਸ ਸ਼ਰਮਾ ਹੈ।
ਅੱਛਾ ਜੀ, ਕੀ ਗੱਲ ਹੋਈ ਹੈ, ਕਿੰਨੇ ਵਜੇ ਹੋਈ?
ਮੈਂ ਇੱਥੋਂ ਜਾ ਰਿਹਾ ਸੀਗਾ, ਟਾਈਮ ਤਾਂ ਮੈਂ ਨੋਟ ਨਹੀਂ ਕੀਤਾ, 3 ਵਜੇ ਦੇ ਕਰੀਬ ਕਰੀਬ ਹੋ, 3 ਤੋਂ ਉੱਪਰ ਹੀ ਹੋਊਗਾ, 10, 15, 20 ਮਿੰਟ। ਤੇ ਪਿੱਛੋਂ ਕਾਰ ਆਈ ਹੈ, ਉਹਨੇ ਇੱਦਾਂ ਮੇਰੇ ਨਾਲ ਘੜੀਸ ਦਿੱਤੀ ਕਾਰ। ਮੇਰਾ ਇੱਥੇ ਮੂਹਰੇ ਹੁੱਕ ਦੇ ਵਿੱਚ ਲਟਕਾਇਆ ਸੀ ਥੈਲਾ, ਮੈਨੂੰ ਨਹੀਂ ਪਤਾ ਕਿੱਦਾਂ ਉਹ ਹੁੱਕ ਚੋਂ ਨਿਕਲ ਗਿਆ, ਨਹੀਂ ਨਿਕਲਿਆ। ਮੈਂ ਘਬਰਾ ਕੇ ਕਿ ਮੇਰੇ ਰਗੜਾਂ ਵੀ ਲੱਗੀਆਂ ਆ, ਤੇ ਮੈਂ ਅੱਗੇ ਜਾ ਕੇ ਦੇਖਿਆ, ਫਿਰ ਮੈਨੂੰ ਨੰਬਰ ਤਾਂ ਯਾਦ ਨਹੀਂ ਸੀ ਮੇਰਾ ਫੋਨ ਦਾ, ਕਿਤੇ ਵੀ ਨਹੀਂ ਸੀ ਕਰ ਸਕਦਾ। ਮੈਂ ਕਿਹਾ ਮੈਂ ਘਰ ਜਾ ਕੇ ਫੋਨ ਕਰੂੰਗਾ। ਘਰ ਗਿਆ ਤੇ ਮੇਰੇ ਜਾਣ ਤੋਂ ਪਹਿਲਾਂ ਇਹਨਾਂ ਨੇ ਫੋਨ ਕਰ ਦਿੱਤਾ ਸੀ, ਬੇਟੀਆਂ ਘਬਰਾਈਆਂ ਬਹੁਤ ਕਿਉਂ ਮੈਂ ਇੱਧਰੋਂ ਭਰਾ ਦੇ ਘਰੋਂ ਚੱਲਣ ਲੱਗਿਆ, ਫੋਨ ਕਰਤੇ ਮੈਂ ਆਉਣ ਲੱਗਾ ਆ।
ਮੋਬਾਈਲ ਦਾ ਲੋਕ ਖੁੱਲ੍ਹਾ ਹੀ ਸੀਗਾ।
ਉਹ ਉਡੀਕਦੇ ਮੈਂ ਹਾਲੇ ਤੱਕ ਪਹੁੰਚੇ ਨਹੀਂ, ਕੀ ਗੱਲ ਹੋ ਗਈ? ਤੇ ਗੱਲ ਫਿਰ ਮੈਂ ਰਾਹ ਦੇ ਕੇ ਇੱਦਾਂ ਜ਼ਿਆਦਾ ਡਿੱਗਣ ਤੋਂ ਬਚ ਗਿਆ, ਇੰਨਾ ਵੀ ਮੈਨੂੰ ਨਹੀਂ ਸੱਟ ਬਹੁਤੀ ਨਹੀਂ ਲੱਗੀ। ਤੇ ਮੈਨੂੰ ਹੁਣ ਇਹਨੂੰ ਜਾਂਦਿਆਂ ਨੂੰ ਫੋਨ ਗਿਆ ਸੀਗਾ, ਫਿਰ ਚਲੋ ਮਹਾਰਾਜ ਦੀ ਕਿਰਪਾ ਨਾਲ ਆਏ ਆ, ਮਿਲ ਗਏ ਸੱਜਣ ਪੁਰਸ਼। ਨਹੀਂ ਅੱਜ ਕੱਲ੍ਹ ਕੋਈ ਨਹੀਂ ਇੱਦਾਂ ਦਿੰਦਾ।
ਕੀ ਕੀ ਸੀਗਾ ਜੀ ਤੁਹਾਡੇ ਲਿਫਾਫੇ ਵਿੱਚ?
ਮੇਰੇ ਇੱਕ ਮੋਬਾਈਲ ਸੀ, ਪਰਸ ਸੀਗਾ, ਪਰਸ 'ਚ ਪੈਸੇ ਸੀਗੇ, ਵਿੱਚ ਉਹ ਕਾਲਾ ਗੂੰਦ ਦਵਾਈ ਨਹੀਂ ਹੈਗੀ, ਉਹ ਕਿਤੇ ਮੈਂ ਲੈ ਕੇ ਆਇਆ ਸੀਗਾ, ਉਹ ਸੀਗੀ।
ਅੱਛਾ ਜੀ।
ਬਸ ਹੋਰ ਕੁਛ ਨਹੀਂ ਸੀਗਾ।
ਪੈਸੇ ਕਿੰਨੇ ਕੁ ਸੀਗੇ?
ਜਿੰਨੇ ਵੀ ਹੈਗੇ ਓਨੇ ਪੂਰੇ ਹੀ ਆ ਮੇਰੇ।
ਪੂਰੇ ਹੀ ਆ।
ਹਾਂ।
ਕਿਵੇਂ ਦੇਖਦੇ ਆ ਕਿ ਅੱਜ ਦੇ ਟਾਈਮ ਦੇ ਵਿੱਚ ਪੈਸੇ ਦੀ ਦੌੜ ਦੇ ਮਗਰ ਸਾਰੇ ਲੱਗੇ ਹੋਏ ਆ?
ਬਾਊ ਜੀ, ਮੇਰੀ ਉਮਰ 80 ਸਾਲ ਦੀ ਹੋ ਗਈ ਹੈ। ਇਹ ਦੁਨੀਆ ਦੇ ਉੱਤੇ ਇਨਸਾਨੀਅਤ ਵੀ ਹੈਗੀ, ਹੈਵਾਨੀਅਤ ਵੀ ਹੈਗੀ, ਬੜੇ ਤਰ੍ਹਾਂ ਦੀ ਦੁਨੀਆ ਦੇਖੀ ਆ ਤੇ ਇਦਾਂ ਦੇ ਸੱਜਣ ਘੱਟੇ ਮਿਲਦੇ ਅੱਜ ਦੇ ਜ਼ਮਾਨੇ 'ਚ, ਸਮਝੇ ਕਿ ਨਹੀਂ? ਜਿਨ੍ਹਾਂ ਨੇ ਬੁਲਾ ਕੇ ਸਭ ਕੁਝ ਬੜੀ ਇੱਜ਼ਤ ਨਾਲ ਪਹਿਲਾਂ ਆਂਦੇ ਨੂੰ ਪਾਣੀ ਪੁੱਛਿਆ ਕਿ ਤੁਸੀਂ ਘਬਰਾਏ, ਪਹਿਲਾਂ ਪਾਣੀ ਪੀਓ, ਤੇ ਆਹ ਆਪਣਾ ਸਮਾਨ ਚੈੱਕ ਕਰੋ ਇੱਕ ਇੱਕ ਚੀਜ਼। ਮੈਂ ਕਿਹਾ ਨਹੀਂ ਯਾਰ, ਜਿਹੜਾ ਬੰਦਾ ਦੇ ਰਿਹਾ ਤੇ ਉਹ ਨਹੀਂ ਖਾ ਕੇ ਸੱਟ ਵੀ ਸਕਦਾ ਸੀਗਾ।
ਜੀ।
ਦੇਖਣ ਵਾਲੀ ਕਿਹੜੀ ਗੱਲ ਹੈ ਇਹਦੇ ਵਿੱਚ, ਠੀਕ ਨਹੀਂ? ਇੰਨੀ ਬਹੁਤ ਵੱਡੀ ਗੱਲ ਹੈ।
ਕਿੱਥੇ ਦੇ ਰਹਿਣ ਵਾਲੇ ਅੰਕਲ ਜੀ?
ਮੈਂ ਅੱਜ ਕੱਲ੍ਹ ਟਾਵਰ ਇਨਕਲੇਵ ਰਹਿੰਦਾ ਆ। ਵੱਡਾ ਸਾਡਾ ਪਿੰਡ ਲਖਨਪਾਲ ਹੈ, ਪੂਰਾ ਰਾਮ ਲਖਨਪਾਲ ਸੀਗਾ ਨਾ, ਡੀਸੀ ਡੂਸੀ ਲੱਗਾ ਹੋਇਆ, ਸਾਡੇ ਚਾਚੇ ਦਾ ਮੁੰਡਾ ਸੀ। ਲਖਨਪਾਲ ਪਿੰਡ ਹੈ ਸਾਡਾ, ਪਰ ਰਹਿੰਦਾ ਮੈਂ ਇੱਥੇ ਅੱਜ ਕੱਲ੍ਹ।
ਕੰਮ ਕਰਦੇ ਹੋ ਕਿੱਦਾਂ?
ਵਿਹਲੇ ਹੀ ਆ, ਰੋਟੀ ਪਾਣੀ ਖਾਂਦੇ ਆ ਬਸ, ਜੇ ਤੁਹਾਡੇ ਵਰਗੇ ਬੱਚੇ ਹੈਗੇ ਦਿੰਦੇ।
ਭਾਜੀ, ਆਪਣੇ ਨਕੋਦਰ ਚੌਂਕ ਤੋਂ ਜਦੋਂ ਆਪਾਂ ਜਾਈਦਾ ਨਾ ਰਵਿਦਾਸ ਚੌਂਕ ਵੱਲ ਨੂੰ, ਖਾਲਸਾ ਸਕੂਲ ਆਂਦਾ ਜੀ ਭਾਜੀ, ਖਾਲਸਾ ਸਕੂਲ ਦੇ ਲਾਗੇ ਡਿੱਗਿਆ ਸੀਗਾ। ਉੱਤੋਂ ਕੋਈ ਸਾਈਕਲ ਵਾਲਾ ਪ੍ਰਵਾਸੀ ਉਹ ਚੱਕਣ ਲੱਗਾ ਸੀਗਾ ਤੇ ਮੈਂ ਉੱਤੋਂ ਦਬਕਾ ਮਾਰ ਕੇ ਮੋਬਾਈਲ ਫੜਿਆ ਪਹਿਲਾਂ।
ਅੱਛਾ ਜੀ।
ਫਿਰ ਜਦ ਬੈਗ ਖੋਲ੍ਹ ਕੇ ਅੰਕਲ ਦਾ ਝੋਲਾ ਸੀਗਾ ਵਾਲਾ ਵਾਈਟ ਕਲਰ ਦਾ, ਇਹ ਫਿਰ ਦੇਖਿਆ ਤੇ ਇਹਦੇ ਵਿੱਚ ਪਰਸ ਨਿਕਲਿਆ। ਫਿਰ ਅੰਕਲ ਦੇ ਮੋਬਾਈਲ ਦੇ ਵਿੱਚੋਂ ਮੈਂ ਜਿੱਦਾਂ ਅੰਕਲ ਦੀ ਬੇਟੀ ਨੂੰ ਫੋਨ ਕੀਤਾ, ਜਿੱਦਾਂ ਅੰਕਲ ਦੇ ਫੋਨ ਦਾ ਲੋਕ ਖੁੱਲ੍ਹਾ ਸੀਗਾ, ਇਹਨਾਂ ਦੇ ਅੰਚਲ ਨਾਮ ਦਾ ਸੇਵ ਸੀਗਾ। ਮੈਂ ਦੀਦੀ ਨੂੰ ਫੋਨ ਕੀਤਾ, ਮੈਂ ਕਿਹਾ ਦੀਦੀ, ਇੱਦਾਂ ਕਰਕੇ ਅੰਕਲ ਜੀ ਦਾ ਮੋਬਾਈਲ ਤੇ ਪਰਸ ਰਸਤੇ 'ਚ ਡਿੱਗ ਗਿਆ ਆ, ਇਹ ਮੈਨੂੰ ਮਿਲਿਆ, ਤੁਸੀਂ ਆ ਕੇ ਮੇਰੇ ਕੋਲੋਂ ਲੈ ਲਓ।
ਤੇ ਦੀਦੀ ਉਹਨਾਂ ਨੂੰ ਮੈਂ ਕਿਹਾ, ਮੈਂ ਅੱਧਾ ਪੌਣਾ ਘੰਟਾ ਇੱਥੇ ਹੀ, ਮੇਰੀ ਗੱਡੀ ਸਮਾਨ ਲੋਡ ਹੋ ਰਿਹਾ ਆ, ਮੈਂ ਡਰਾਈਵਰ ਆ। ਤੇ ਦੀਦੀ ਉਹਨਾਂ ਨੇ ਫਿਰ ਭਾਜੀ ਨੂੰ ਤੇ ਅੰਕਲ ਜੀ ਨੂੰ ਭੇਜਿਆ, ਫਿਰ ਮੈਂ ਉਹਨਾਂ ਨੂੰ ਹੈਂਡਓਵਰ ਕਰ ਦਿੱਤਾ ਜੀ।
ਅੱਛਾ, ਗੱਡੀ ਚਲਾਉਂਦੇ ਹੋ ਤੁਸੀਂ?
ਹਾਂਜੀ, ਮੈਂ ਗੱਡੀ ਚਲਾਉਂਦਾ ਭਾਜੀ।
ਕਿੱਥੇ ਰਹਿਣ ਵਾਲੇ ਤੁਸੀਂ?
ਮੈਂ ਮਿੱਠਾਪੁਰ ਭਾਜੀ।
ਤੇ ਤੁਹਾਨੂੰ ਕੋਈ ਲਿਫਾਫਾ ਡਿੱਗਿਆ ਸੀ, ਕੋਈ ਚੱਕਣ ਵੀ ਲੱਗਾ ਸੀਗਾ?
ਹਾਂਜੀ, ਪ੍ਰਵਾਸੀ ਨੇ ਚੱਕਿਆ ਸੀ ਮੋਬਾਈਲ, ਉਹਦੇ ਹੱਥੋਂ ਫੜਿਆ, ਪਰਸ ਨੀਚੇ ਪਿਆ ਸੀਗਾ। ਮੈਂ ਜਦੋਂ ਬੈਗ 'ਚ ਲਿਫਾਫਾ ਦੇਖਿਆ ਤੇ ਵਿੱਚ ਪਰਸ ਸੀਗਾ।
ਅੱਛਾ ਜੀ।
ਤੇ ਮੈਂ ਪਰਸ ਵੀ ਚੱਕਿਆ ਤੇ ਫਿਰ ਉੱਥੇ ਤਿੰਨ ਚਾਰ ਬੰਦੇ ਖੜੇ ਸੀਗੇ, ਮੈਂ ਕਿਹਾ ਮੇਰੇ ਕੋਲ ਹੀ ਆ, ਸੇਫ ਆ। ਮੈਂ ਭਾਜੀ ਕੋਲ ਸਿੱਧਾ ਆ ਗਿਆ ਅੰਦਰ।
ਤੁਹਾਡੇ ਮਨ 'ਚ ਨਹੀਂ ਆਇਆ, ਅੱਜ ਕੱਲ੍ਹ ਲੋਕੀ ਜਦੋਂ ਕੋਈ 10 ਰੁਪਏ ਜਾਂ 50 ਰੁਪਏ ਲੱਭਣ ਤੁਰ ਜੇਬ 'ਚ ਪਾ ਲੈਂਦੇ ਆ, ਇੱਧਰ ਉੱਧਰ ਦੇਖ ਕੇ, ਤੁਹਾਡੇ ਮਨ 'ਚ ਨਹੀਂ ਆਇਆ ਕੋਈ?
ਭਾਜੀ, ਇਦਾਂ ਡਰਾਈਵਰ ਬੰਦੇ ਆ ਜੀ, ਇਹ ਮੇਰਾ ਤੁਹਾਨੂੰ ਦੱਸਿਆ, ਮੇਰਾ ਪੰਜਵਾਂ ਛੇਵਾਂ ਫੋਨ ਹੈ ਜੀ, ਮੈਂ ਵਾਪਸ ਕੀਤਾ।
ਜੀ।
ਹਾਂਜੀ, ਇਹ ਮੇਰਾ ਪੰਜਵਾਂ ਛੇਵਾਂ ਹੈ। ਇੱਕ ਵਾਰੀ ਵੀ ਚੋਰ ਮੇਰੇ ਸਾਹਮਣੇ ਫੋਨ ਕਿਸੇ ਦਾ ਖੋਹ ਕੇ ਦੌੜੇ ਸੀਗੇ ਦੋ ਬੰਦੇ, ਮੈਂ ਇਕੱਲਾ ਹੀ ਉਹਨਾਂ ਦਾ ਪਿੱਛਾ ਕਰਕੇ ਉਹਨਾਂ ਦਾ ਮੈਂ ਮੋਬਾਈਲ ਖੋਹ ਕੇ ਬੰਦਿਆਂ ਤੋਂ, ਨਾਲੇ ਉਹਨਾਂ ਦੀ ਜੁੱਤੀਆਂ ਮਾਰੀਆਂ, ਨਾਲ ਉਹਨਾਂ ਦਾ ਫੋਨ ਵਾਪਸ ਕਰਾਇਆ ਬੰਦੇ ਦਾ ਜੀ। ਉਹ ਬੰਦਾ ਬਿਹਾਰ ਦਾ ਸੀਗਾ। ਇੱਕ ਬੰਦਾ ਪ੍ਰਵਾਸੀ ਸੀਗਾ ਇੱਥੇ ਦਾ, ਯੂਪੀ ਦਾ, ਉਹ ਉੱਥੇ ਆਇਆ ਸੀਗਾ, ਆਪਣੇ ਚਰਚ ਆਇਆ, ਉਹਦਾ ਫੋਨ ਵਾਪਸ ਕੀਤਾ। ਇੱਕ ਧੀਣਾ ਦੇ ਬੰਦੇ ਦਾ ਫੋਨ ਵਾਪਸ ਕੀਤਾ ਜੀ। ਇਹ ਮੇਰਾ ਚੌਥਾ ਫੋਨ, ਪੰਜਵਾਂ ਫੋਨ ਹੈ ਜੀ ਮੇਰਾ।
ਮਾਹੌਲ ਇਹੋ ਜਿਹਾ ਹੈ ਨਹੀਂ, ਲੋਕਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ?
ਲੋਕਾਂ ਨੂੰ ਇਹ ਹੈ ਜੀ, ਬਸ ਆਪਣਾ ਇਮਾਨਦਾਰੀ ਨਾਲ ਆਪਣੇ ਚ ਕਰਮ ਕਰੋ, ਵਧੀਆ ਕਰਮ ਕਰੋ ਜੀ ਆਪਣੇ, ਜਿਹੜੀ ਤੁਹਾਡੀ ਵੀ ਵਾਹ ਵਾਹ ਹੋਵੇ ਤੇ ਦੂਜਿਆਂ ਦੀ ਵੀ ਹੋਵੇ।
ਤੁਹਾਨੂੰ ਕੀ ਲੱਗਦਾ, ਚੰਗੇ ਕਰਮਾਂ ਦਾ ਫਲ ਮਿਲਦਾ?
ਮਿਲਦਾ ਹੈ ਜੀ। ਅੰਕਲ ਨੇ ਚੰਗੇ ਕਰਮ ਕੀਤੇ, ਅੰਕਲ ਨੂੰ ਚੰਗੇ ਕਰਮਾਂ ਦਾ ਫਲ ਮਿਲ ਗਿਆ ਜੀ। ਹੁਣ ਇਹਨਾਂ ਦਾ ਮੈਂ ਫੋਨ ਤੇ ਪੈਸੇ ਵਾਪਸ ਕਰ ਦਿੱਤੇ, ਹੁਣ ਮੈਨੂੰ ਵੀ ਸ਼ਾਇਦ ਉਹਦਾ ਫਲ ਮਿਲ ਜਾਵੇ ਜੀ।
ਕੁਛ ਵੀ ਨਾ ਮਿਲਦਾ ਭਾਵੇਂ।
ਠੀਕ ਨਹੀਂ?
ਜੇ ਮੇਰੇ ਹੱਥ